ਗਰਗ ਸਾਹਿਬ, ਜਿਹੜੇ ਤੁਸੀਂ ਸਿੱਧਾ ਚੁਣੌਤੀ ਦੇ ਰਹੇ ਹੋ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਜੱਜਾਂ ਨੂੰ ਕਿ ਤੁਸੀਂ ਸਭ ਕੁਝ ਪ੍ਰੀ ਪਲਾਨਡ ਹੋ ਕੇ ਕਰਿਆ, ਸਾਬਤ ਕਰ ਪਾਓਗੇ ਚੀਜ਼?
ਆ ਸਾਹਮਣੇ ਆਪ ਹੈ, FIR ਵੀ ਉਹਨਾਂ ਦੀ ਲਿਖੀ ਹੋਈ ਹੈ, ਅਸੀਂ ਤਾਂ ਨਹੀਂ ਲਿਖੀ। ਆਹ ਆਰਡਰ ਵੀ ਉਹਨਾਂ ਦਾ। 16/9/2024 ਨੂੰ ਸ਼ਾਮ ਦੇ 7:05 ਤੇ FIR ਦਰਜ ਹੁੰਦੀ ਹੈ। 8:30 ਵਜੇ ਉਹਨੂੰ ਪਟਿਆਲੋਂ ਜਾ ਕੇ ਉਹਦੇ ਭਰਾ ਦੇ ਘਰੋਂ ਅਰੈਸਟ ਕਰ ਲੈਂਦੇ ਨੇ। ਇਹ ਪਹਿਲਾਂ ਵੀ ਹੁੰਦੀ ਹੈ ਤੋਂ ਪਤਾ ਲੱਗਦਾ। ਇਹ 'ਚ ਨਾਮ ਲਿਖਿਆ ਹੈ ਮਾਲਵਿੰਦਰ ਸਿੰਘ ਮਾਲੀ, ਇਹ ਆਹ ਲਿਖਿਆ, ਮੈਂ ਤਾਂ ਨਹੀਂ ਲਿਖਿਆ, ਇਹਨਾਂ ਦਾ ਡਾਕੂਮੈਂਟ ਹੈ। ਇੱਧਰ ਸ਼ਿਕਾਇਤਕਰਤਾ ਦਾ ਵੀ ਨਾਮ ਇਹੀ ਲਿਖਿਆ ਉਹਨੇ, ਸ਼ਿਕਾਇਤਕਰਤਾ ਨੇ ਜਿਹੜਾ ਲਿਖਿਆ ਵੀ ਮਾਲਵਿੰਦਰ ਸਿੰਘ ਮਾਲੀ ਨੇ ਕਰਿਆ। ਪਹਿਲਾਂ ਰਿਮਾਂਡ ਲੈਂਦੇ ਨੇ, ਉਹ ਜੱਜ ਸਾਹਿਬ ਕਹਿੰਦੀ ਮੈਂ ਮਾਲਵਿੰਦਰ ਸਿੰਘ ਦਾ ਦਿੱਤਾ, ਮਾਲੀ ਦਾ ਦਿੱਤਾ ਹੀ ਨਹੀਂ। ਫਿਰ ਡੇਟ 16/1/9 ਨੂੰ ਹੋਇਆ, 16/9 ਤਾਂ ਕੇਸ ਹੀ ਰਜਿਸਟਰ ਨਹੀਂ ਹੋਇਆ, 16/9 ਨੂੰ ਇਹ ਰਿਮਾਂਡ ਕਿਵੇਂ ਦਿੱਤਾ ਉਹਨਾਂ ਨੇ? ਸਾਨੂੰ ਦੱਸਿਆ ਗਿਆ ਦੂਜੇ ਦਿਨ ਪੇਸ਼ ਕਰਿਆ, ਕੋਰਟ 'ਚ ਗਏ ਨੇ ਸਾਡੇ ਬੰਦੇ। ਇਹ ਜਿਹੜਾ ਸਾਰਾ ਕੁਝ ਹੈ ਕਿ ਡੇਟ ਵੀ ਗਲਤ FIR ਦੀ, ਨਾਮ ਵੀ ਗਲਤ ਤੇ ਡੇਟ ਆਫ ਆਰਡਰ ਵੀ ਗਲਤ, ਇਹ ਕਿਤੇ ਤੁਹਾਡੇ ਖਿਆਲ 'ਚ ਪੈਨ ਮਿਸਟੇਕ ਹੈ? ਇਹ ਕਲੈਰੀਕਲ ਮਿਸਟੇਕ ਹੈ? ਜੇ ਇੰਨੀਆਂ ਕਲੈਰੀਕਲ ਮਿਸਟੇਕ ਮਿਸ ਨੇਹਾ ਜਿੰਦਲ ਦੀ ਕੋਰਟ 'ਚ ਹੋ ਰਹੀਆਂ ਨੇ, ਜਿਹੜੀ ਸੀਨੀਅਰ ਸਬ ਡਿਵੀਜ਼ਨ ਜੱਜ ਹੈ, ਤਾਂ ਮੇਰਾ ਖਿਆਲ ਉਹਨੂੰ ਨੌਕਰੀ ਛੱਡ ਦੇਣੀ ਚਾਹੀਦੀ। ਜਿਹੜੀ ਆ ਤਿੰਨ ਲਾਈਨਾਂ ਦਾ ਆਰਡਰ ਠੀਕ ਨਹੀਂ ਕਰ ਸਕਦੀ, ਉਹ ਲੋਕਾਂ ਦੇ ਨਾਲ ਫੈਸਲੇ ਕਿ ਕੱਲ੍ਹ ਨੂੰ ਉਹ ਸੈਸ਼ਨ ਜੱਜ ਬਣ ਜਾਂਦੀ ਹੈ। ਸੈਸ਼ਨ ਜੱਜ ਕੋਲ ਫਾਂਸੀ ਦਾ ਹੁਕਮ ਸੁਣਾਉਣ ਦਾ ਹੱਕ ਹੈ। ਤੇ ਜਿਹਨੂੰ ਆਹ ਤਿੰਨ ਗੱਲਾਂ ਜਿਹੜੀਆਂ ਇਹ ਗੱਲਾਂ ਆਮ ਬੰਦੇ ਨੂੰ ਪਤਾ ਹੈ, ਕੱਲ੍ਹ ਨੂੰ ਮੇਰੇ ਆਧਾਰ ਕਾਰਡ 'ਚ ਨਾਮ ਮੇਰਾ ਪਿਆਰਾ ਲਾਲ ਲਿਖਿਆ ਹੋਵੇ, ਕੱਲਾ ਮੰਨਣਗੇ ਏਅਰਲਾਈਨ ਵਾਲੇ ਵੀ ਹਾਂ ਇਹੀ ਪਿਆਰਾ ਲਾਲ ਗਰਗ ਦਾ ਟਿਕਟ ਹੋਈ ਹੈ?
ਕਰੈਕਸ਼ਨ ਕਰਾ ਕੇ ਲਿਆਓ।
ਹਾਂ, ਫਿਰ ਇਹ ਕੀ ਹੈ?
ਉਹ ਤਾਂ ਕਹਿਣਗੇ।
ਕੀ ਹੋਵੇ
ਕੀ ਐਡੀ ਕਾਹਲੀ ਕੀ ਪੈ ਗਈ ਸੀ ਹੁਕਮਰਾਨਾਂ ਨੂੰ? ਕੀ ਲੱਗਦਾ ਪੁਲਿਸ ਪ੍ਰਸ਼ਾਸਨ ਦੇ ਅਫਸਰਾਂ ਨੂੰ?
ਕਾਲੀ ਹੁਕਮਰਾਨ ਕੀ ਉਤੋਂ DGP ਹੋਰ ਹੁਕਮਰਾਨ ਭਗਵੰਤ ਮਾਨ ਤੇ ਹਰਪਾਲ ਚੀਮਾ ਰਲੇ ਹੋਏ ਇਸ ਗੱਲ ਤੇ ਸੀ ਵੀ ਉਹਦੀ ਚਮਚੀ ਮਾਰ ਰਹੇ ਨੇ ਕੇਜਰੀਵਾਲ ਦੀ। ਕੇਜਰੀਵਾਲ ਦੀ ਚਮਚੀ ਮਾਰ ਕੇ ਭਗਵੰਤ ਮਾਨ ਕੋਸ਼ਿਸ਼ ਕਰਦਾ ਕਿ ਮੈਂ ਰਹਿ ਜਾਂ CM, ਉਹਨੂੰ ਲਾਹੁਣ ਨੂੰ ਫਿਰਦੇ ਸੀ, ਰੋਜ਼ ਖਬਰਾਂ ਆਉਂਦੀਆਂ ਨੇ।
ਨਹੀਂ, ਤੁਹਾਨੂੰ ਲੱਗਦਾ ਵੀ ਕੇਜਰੀਵਾਲ ਦੇ ਲਈ ਮਾਲੀ ਐਡਾ ਵੱਡਾ ਸੀਰੀਅਸ ਟੌਪਿਕ ਹੈ ਕਿ ਉਹਨਾਂ ਨੇ ਕਿਹਾ ਪਰਚਾ ਕਰਾ ਦਿਓ ਜਾ ਕੇ? ਕੇਜਰੀਵਾਲ ਕੋਲ ਇੰਨਾ ਟਾਈਮ ਹੈ?
ਕਿਉਂ ਜੇ ਰੋਜ਼ ਕੇਜਰੀਵਾਲ ਦੀ ਹੁੰਦੇ, ਕੇਜਰੀਵਾਲ ਦੇ ਇੰਨੇ ਤਾਂ ਉਰੇ ਬੈਠੇ ਨੇ। ਪੰਜਾਬ ਤੁਹਾਡੇ ਖਿਆਲ 'ਚ ਇਹ ਭਗਵੰਤ ਮਾਨ ਚਲਾ ਰਿਹਾ? ਹਰੇਕ ਮਿਨਿਸਟਰੀ 'ਚ ਬੈਠੇ ਨੇ ਬੰਦੇ, ਵਿਕਾਸ ਕਮਿਸ਼ਨ ਬਣਾਇਆ ਇਹਨਾਂ ਨੇ।
ਮਾਲੀ ਦੇ ਸ਼ਬਦ ਤੁਸੀਂ ਡੈਰੋਗੇਟਰੀ ਮੰਨਦੇ? ਐਲਾਨਵੰਤ ਸਿਆਂ, ਮੁੱਖ ਮੰਤਰੀ ਨੂੰ ਐਲਾਨਵੰਤ ਸਿਆਂ, ਉਹ ਡੈਰੋਗੇਟਰੀ ਵਰਡ ਨਹੀਂ ਲੱਗਦੇ?
ਕਿਹੜਾ ਜੀ? ਨਾ, ਬਿਲਕੁਲ ਨਾ।
ਉਹ ਸ਼ਬਦਾਂ ਦੀ ਹੱਦ ਤੋਂ ਬਾਹਰ ਜਾਣ ਵਾਲੀ ਗੱਲ ਨਹੀਂ ਹੈ?
ਮੈਨੂੰ ਕਈ ਵਾਰ ਐਂ ਲੱਗਦਾ ਹੈ, ਇਹ ਮਜ਼ਾਹੀਏ ਦੇ ਤੌਰ ਤੇ ਮੈਨੂੰ ਕਈ ਲਿਖਦੇ ਨੇ ਪਿਆਰੇ ਲਾਲ ਉਰਫ ਪਵਾੜੇ ਲਾਲ, ਉਹ ਪਵਾੜੇ ਲਾਲ ਕਹਿ ਦਿੰਦੇ ਨੇ। ਇਹੋ ਜਿਹੀਆਂ ਗੱਲਾਂ ਮੰਨ ਲੈਣੀਆਂ ਚਾਹੀਦੀਆਂ, ਸਾਡੇ ਸਮਾਜ 'ਚ ਚੱਲਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਨਾਲ ਕਰਾਲਾਂ ਦੋਸਤੀ ਕਦੇ ਨਾ ਆਵੇ ਰਾਸ, ਜੇ ਕਦ ਚੰਗੀ ਕਰੇ ਦੂਜੀ ਪੀਵੇ ਰਾਸ। ਹੁਣ ਇਹ ਆਣਾ ਕੋਈ ਜਵਾਕ ਤਾਂ ਨਹੀਂ ਜ਼ਰੂਰੀ ਹੋਣਾ, ਇਹ ਆਣਾ ਵੀ ਜਿਹੜਾ ਸਿਆਣਾ ਨਹੀਂ ਹੈ ਉਹਨੂੰ ਇਆਣਾ ਕਹਿਤਾ।
ਬਿਲਕੁਲ ਠੀਕ ਹੈ।
ਜੇ ਅਸੀਂ ਕਹੀਏ ਮੁੱਖ ਮੰਤਰੀ ਨੂੰ ਸਮਝ ਨਹੀਂ ਹੈ ਤੇ ਫਿਰ ਇਹ ਵੀ ਫਿਰ ਮਾਨਹਾਨੀ ਹੋ ਜੂ। ਉਹ ਕਹਿਣਗੇ ਜੀ ਤੁਸੀਂ ਕਹਤਾ ਮੁੱਖ ਮੰਤਰੀ ਨੂੰ ਸਮਝ ਨਹੀਂ ਹੈ। ਇਹ ਕੋਈ ਡੈਰੋਗੇਟਰੀ ਨਹੀਂ ਹੈ। ਐਲਾਨਵੰਤ ਕਿਉਂ ਕਿਹਾ ਜਾਂਦਾ ਹੈ? ਉਹ ਐਲਾਨ ਕਰਦੇ ਰਹਿੰਦੇ ਨੇ ਸਾਰਾ ਦਿਨ, ਇਹ ਕੋਈ ਉਹਨੂੰ ਡੈਰੋਗੇਸ਼ਨ ਨਹੀਂ, ਉਹਨੂੰ ਇੱਕ ਚਾਰ ਚੰਨ ਲਾਏ ਨੇ ਵੀ ਭਾਈ ਤੂੰ ਐਲਾਨ ਕਰਦਾ ਰਿਹਾ, ਤੂੰ ਐਲਾਨਵੰਤ ਹੈ।
ਉਹਨਾਂ ਨੂੰ ਕੀ ਫਿਰ ਚੁੱਭ ਜਾਂਦੀ ਹੈ ਗੱਲ ਯਾਰ ਕਿ ਮੈਂ ਚੀਫ ਮਿਨਿਸਟਰ, ਮੈਨੂੰ ਇਦਾਂ ਕਹਿ ਰਹੇ ਆ?
ਫਿਰ ਚੁੱਭ ਜਾਂਦੀ ਹੈ, ਫਿਰ ਕਾਨੂੰਨੀ ਕਾਰਵਾਈ ਕਰੇ ਨਾ। ਚੁੱਭ ਜਾਂਦੀ ਹੈ ਧੱਕੇ ਨਾਲ, ਨਾ ਨਾ ਨਾ, ਧੱਕੇ ਨਾਲ ਕੇਸ ਬਣਾਇਆ, ਸਾਨੂੰ ਧੱਕੇ ਤੇ ਇਤਰਾਜ਼ ਹੈ, ਕਾਨੂੰਨ ਦੇ ਅਨੁਸਾਰ ਬਣਦਾ ਹੁੰਦਾ ਠੀਕ ਹੈ।
ਉਹੀ ਤਾਂ ਕੀਤੀ ਫਿਰ, ਉਹੀ ਤਾਂ ਕੀਤੀ। ਹਾਂ,
ਆਹ ਨੇਹਾ ਜਿੰਦਲ ਨੇ ਜਿਹੜਾ ਆਰਡਰ ਕਰਿਆ, ਇਹ ਆਰਡਰ ਜਸਟੀਫਾਈ ਕਰਦੇ ਨੇ। ਆਪਦੇ ਘਰ ਤੇ ਲੱਗੀ ਅੱਗ ਹੈ, ਦੂਜੇ ਦੇ ਘਰ ਤੇ ਲੱਗੀ ਬਸੰਤ ਹੈ। ਕੋਈ ਨਹੀਂ ਜੀ ਨਾਮ ਗਲਤ ਹੋ ਗਿਆ ਤਾਂ ਕੀ ਹੋ ਗਿਆ, ਕੋਈ ਨਹੀਂ ਜੀ ਡੇਟ ਗਲਤ ਹੋ ਗਈ ਤਾਂ ਕੀ ਹੋ ਗਿਆ।
ਆਵਾਜ਼ ਬੁਲੰਦ ਕਰ ਰਹੇ ਹੋ, ਸਿਸਟਮ ਰੋਕ ਰਿਹਾ?
ਸਿਸਟਮ ਤਾਂ ਰੋਕਦਾ ਹੀ ਹੈ। ਸਾਨੂੰ ਉੱਥੇ ਜੇਲ੍ਹ ਦੇ ਅੱਗੇ ਧਰਨਾ ਲਾਉਣ ਤੋਂ ਰੋਕਿਆ ਇਹਨਾਂ ਨੇ, ਸੁਪਰਡੈਂਟ ਨੇ, ਜਿਹਦੀ ਕੋਈ ਅਧਿਕਾਰ ਹੀ ਨਹੀਂ ਹੈ। ਪਟਿਆਲਾ ਜੇਲ੍ਹ ਇੰਨੀ ਮਾੜੀ ਹੈ, ਉੱਥੇ ਪਹਿਲਾਂ 1978 ਚ ਨਾਭੇ ਤੋਂ ਟੀਚਰ ਆਏ, ਐਜੀਟੇਟ ਕਰ ਰਹੇ ਸੀ, ਪਟਿਆਲਾ ਦੇ ਜੇਲ੍ਹ ਸੁਪਰਡੈਂਟ ਨੇ ਗੋਲੀ ਚਲਾਤੀ ਉਹਨਾਂ ਤੇ। ਮੈਂ ਹਸਪਤਾਲ ਸੀ, ਮੇਰੇ ਕੋਲ ਇਕੱਠੇ ਹੋ ਕੇ ਆ ਗਏ। ਉਦੋਂ ਬਾਅਦ ਆ ਪਿੱਛੇ ਮੈਂ ਡਾਇਰੈਕਟਰ ਸੀਗਾ, ਉੱਥੇ ਅਸੀਂ ਸਾਰੇ ਜੇਲ੍ਹ ਸੁਪਰਡੈਂਟਾਂ ਨੂੰ ਬੁਲਾਇਆ ਨਸ਼ੇ ਬੰਦ ਕਰਨ ਵਾਸਤੇ ਜੇਲ੍ਹਾਂ ਚੋਂ, ਤੇ ਉਹ ਜੇਲ੍ਹ ਸੁਪਰਡੈਂਟ ਚੰਗਾ ਸੀ, ਉਹ ਕਹਿੰਦਾ ਦੇਖੋ ਜੀ ਗਰਗ ਸਾਹਿਬ, ਜਿੰਨਾ ਮਰਜ਼ੀ ਕਰ ਲਓ ਤੁਸੀਂ, ਸਾਡੀ ਵੀ ਜੇਲ੍ਹ 'ਚ ਨਸ਼ੇ ਵਿਕ ਰਹੇ ਨੇ, ਮੈਂ ਪੂਰਾ ਜ਼ੋਰ ਲਾ ਰਿਹਾ ਤਾਂ ਵੀ ਵਿਕ ਰਹੇ ਨੇ। ਪਟਿਆਲਾ ਜੇਲ੍ਹ ਨੂੰ ਭਗਵੰਤ ਮਾਨ ਦੀ ਡਿਊਟੀ ਬਣਦੀ ਸੀ, ਆਪਦੇ ਜੇਲ੍ਹ ਮੰਤਰੀ ਨੂੰ ਕਹਿੰਦਾ ਭਾਈ ਇਹਨੂੰ ਚੰਗੀ ਤਰ੍ਹਾਂ ਦੇਖੋ। ਭਗਵੰਤ ਮਾਨ ਖੁਦ ਹੋਮ ਮਿਨਿਸਟਰ ਹੈ, ਕਿਉਂਕਿ ਪੁਲਿਸ ਨੇ ਗਲਤ ਕਰਿਆ, ਤੁਹਾਡੇ ਖਿਆਲ 'ਚ ਉਹਨੂੰ ਪਤਾ ਨਹੀਂ ਹੈ।
ਨਹੀਂ,
ਭਗਵੰਤ ਮਾਨ ਜਾਣ ਕੇ ਚੁੱਪ ਕਰਦਾ, ਮੈਂ ਤਾਂ ਕਹਿਣਾ ਪੰਚਾਇਤਾਂ ਰਿਜ਼ੋਲਵ ਕਰੀਆਂ। ਮੈਨੂੰ ਕੀ ਪੁੱਛਿਆ, ਮੈਂ ਕਿਹਾ ਭਗਵੰਤ ਮਾਨ ਦੇ ਪੁੱਛੇ ਤੋਂ ਬਿਨਾਂ ਹੋ ਹੀ ਨਹੀਂ ਸਕਦੀਆਂ। ਬਾਅਦ 'ਚ ਦੇਖੋ ਉਹਦੇ ਸਾਈਨ ਹੋਏ ਨੇ ਫਾਈਲ ਤੇ। ਇਹ ਭਗਵੰਤ ਮਾਨ ਤੇ ਹਰਪਾਲ ਚੀਮਾ ਇਹਨਾਂ ਦੀ ਟੱਕਰ ਹੈ। ਹਰਪਾਲ ਚੀਮਾ ਚਾਹੁੰਦਾ ਮੈਂ ਭਗਵੰਤ ਮਾਨ ਨੂੰ ਲਾਹ ਕੇ ਬਣ ਜਾ, ਤੇ ਭਗਵੰਤ ਮਾਨ ਕਹਿੰਦਾ ਮੈਂ ਪੈਰ ਗੱਡ ਕੇ ਰੱਖਾਂ।
ਆਪਸੀ ਟਸਲ ਹੈ।
ਆਪਸੀ ਟਸਲ ਦੇ ਵਿੱਚੋਂ ਮਾਰਦੇ ਚਮਚੀ ਕੇਜਰੀਵਾਲ ਦੀ ਨੇ, ਕਿਉਂਕਿ ਫੈਸਲਾ ਕੇਜਰੀਵਾਲ ਨੇ ਕਰਨਾ ਹੈ, 92 ਨੇ ਨਹੀਂ ਕਰਨਾ।
ਮਾਲੀ ਨਾਲ ਸਲੂਕ ਕਿੱਦਾਂ ਦਾ ਹੋ ਰਿਹਾ ਜੇਲ੍ਹ 'ਚ?
ਮਾਲੀ ਨਾਲ ਸਲੂਕ ਚੰਗਾ ਵੀ ਹੈ, ਮਾੜਾ ਵੀ ਹੈ। ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਫਰੂਟ ਦੇਣਾ ਚਾਹੁੰਦੇ ਸੀ, ਮਿਲਣ ਗਏ, ਉਹ ਫਰੂਟ ਨਹੀਂ ਜਾਣ ਦਿੱਤਾ ਅੰਦਰ।
ਮਾਲਵਿੰਦਰ ਸਿੰਘ ਮਾਲੀ 20 ਦਿਨ ਹੋ ਗਏ ਜੇਲ੍ਹ 'ਚ ਬੈਠੇ ਨੇ। ਜ਼ਮਾਨਤ ਕਹਿੰਦੇ ਮੈਂ ਕਰਾਉਣੀ ਨਹੀਂ, ਜੇ ਮੈਂ ਜ਼ਮਾਨਤ ਕਰਾ ਲਈ ਤਾਂ ਇਹ ਚੀਜ਼ ਹੋ ਜਾਏਗੀ ਕਿ ਹਾਂ ਮੈਂ ਕਿਤੇ ਗਿਲਟੀ ਹਾਂ, ਮੇਰੇ ਤੋਂ ਕੋਈ ਗਲਤੀ ਹੋਈ ਸੀ। ਤੇ ਉਹਨਾਂ ਦੇ ਸਾਥੀ ਜਿਹੜੇ ਉਹਨਾਂ ਨਾਲ ਰਹੇ ਨੇ, ਸਿਵਲ ਸੁਸਾਇਟੀ ਚੰਡੀਗੜ੍ਹ ਵੱਲੋਂ ਡਾਕਟਰ ਪਿਆਰਾ ਲਾਲ ਗਰਗ ਹੁਣੀ ਕਹਿ ਰਹੇ ਨੇ ਕਿ ਸਿਰਫ ਤੇ ਸਿਰਫ ਇੱਕ ਗਿਣੀ ਮਿੱਥੀ ਸਾਜ਼ਿਸ਼ ਰਚੀ ਗਈ ਸੀ ਆਵਾਜ਼ ਬੰਦ ਕਰਨ ਲਈ। ਗਰਗ ਸਾਹਿਬ, ਜਿਹੜੇ ਤੁਸੀਂ ਸਿੱਧਾ ਚੁਣੌਤੀ ਦੇ ਰਹੇ ਹੋ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਜੱਜਾਂ ਨੂੰ ਕਿ ਤੁਸੀਂ ਸਭ ਕੁਝ ਪ੍ਰੀ ਪਲੈਨਡ ਹੋ ਕੇ ਕਰਿਆ, ਤੁਸੀਂ ਕਾਗਜ਼ਾਂ 'ਚ ਪਹਿਲਾਂ ਸਭ ਕੁਝ ਕਰਤੇ ਆ, ਗ੍ਰਿਫਤਾਰੀ ਕਰਨ ਤੁਸੀਂ ਬਾਅਦ 'ਚ ਜਾ ਰਹੇ ਹੋ, ਸਾਬਤ ਕਰ ਪਾਓਗੇ ਚੀਜ਼?
ਜੀ। ਆ ਸਾਹਮਣੇ ਆਪ ਹੈ, FIR ਵੀ ਉਹਨਾਂ ਦੀ ਲਿਖੀ ਹੋਈ ਹੈ, ਅਸੀਂ ਤਾਂ ਨਹੀਂ ਲਿਖੀ। ਆਹ ਆਰਡਰ ਵੀ ਉਹਨਾਂ ਦਾ, FIR ਆ ਤੁਹਾਡੇ ਸਾਹਮਣੇ ਹੈ, ਇਹ ਲੈ ਲਓ ਤੁਸੀਂ, ਸ਼ਾਰਟ ਜੇ ਲੈਣਾ ਹੈ ਕਿ FIR ਦੇ ਵਿੱਚ ਇਹ ਲਿਖਦੇ ਨੇ, ਆਹ FIR ਹੈ ਜੀ। FIR ਦੇ ਵਿੱਚ 16/9/2024 ਨੂੰ ਸ਼ਾਮ ਦੇ 7:05 ਤੇ FIR ਦਰਜ ਹੁੰਦੀ ਹੈ।
ਸੋਹਾਣਾ ਥਾਣਾ ਨਹੀਂ, ਇਹ ਦੂਜੀ IT city, IT city.
IT city 'ਚ, ਠੀਕ ਹੋ ਗਿਆ।
ਹੂੰ
ਮੋਹਾਲੀ ਦਾ ਐਡਰੈਸ ਹੈ ਮਾਲਵਿੰਦਰ ਮਾਲੀ ਦਾ। 8:30 ਵਜੇ ਉਹਨੂੰ ਪਟਿਆਲੋਂ ਜਾ ਕੇ ਉਹਦੇ ਭਰਾ ਦੇ ਘਰੋਂ ਅਰੈਸਟ ਕਰ ਲੈਂਦੇ ਨੇ। ਇਹ ਪਹਿਲਾਂ ਦੀ ਹੁੰਦੀ ਹੈ ਤੋਂ ਪਤਾ ਲੱਗਦਾ। ਇਹ 'ਚ ਨਾਮ ਲਿਖਿਆ ਹੈ ਮਾਲਵਿੰਦਰ ਸਿੰਘ ਮਾਲੀ, ਇਹ ਆਹ ਲਿਖਿਆ, ਇਹ FIR 'ਚ ਲਿਖਿਆ, ਮੈਂ ਤਾਂ ਨਹੀਂ ਲਿਖਿਆ, ਇਹਨਾਂ ਦਾ ਡਾਕੂਮੈਂਟ ਹੈ।
ਹੂੰ ਹੂੰ ਠੀਕ ਹੈ,
ਇੱਧਰ ਸ਼ਿਕਾਇਤਕਰਤਾ ਦਾ ਵੀ ਨਾਮ ਇਹੀ ਲਿਖਿਆ ਉਹਨੇ, ਸ਼ਿਕਾਇਤਕਰਤਾ ਨੇ ਜਿਹੜਾ ਲਿਖਿਆ ਵੀ ਮਾਲਵਿੰਦਰ ਸਿੰਘ ਮਾਲੀ ਨੇ ਕਰਿਆ।
ਬਿਲਕੁਲ ਠੀਕ ਹੈ।
ਹੁਣ ਜਿਹੜੇ ਪਹਿਲਾਂ ਰਿਮਾਂਡ ਲੈਂਦੇ ਨੇ, ਉਹ ਜੱਜ ਸਾਹਿਬ ਕਹਿੰਦੀ ਮੈਂ ਮਾਲਵਿੰਦਰ ਸਿੰਘ ਦਾ ਦਿੱਤਾ, ਮਾਲੀ ਦਾ ਦਿੱਤਾ ਹੀ ਨਹੀਂ, ਅੱਖਰ ਨਹੀਂ ਆਇਆ।
ਚਲੋ ਅੱਖਰ ਨਹੀਂ ਆਇਆ, ਕਲਰਕ ਤੋਂ ਗਲਤੀ ਹੋ ਗਈ ਹੋਣੀ, ਕੋਈ ਵੱਡੀ ਗੱਲ ਨਹੀਂ ਹੈਗੀ ਉਹ।
ਮੈਂ ਆਉਣਾ ਫਿਰ ਡੇਟ ਵੀ, ਡੇਟ 16/1/9 ਨੂੰ ਹੋਇਆ, 16/9 ਤਾਂ ਕੇਸ ਹੀ ਰਜਿਸਟਰ ਨਹੀਂ ਹੋਇਆ, 16/9 ਨੂੰ ਇਹ ਰਿਮਾਂਡ ਕਿਵੇਂ ਦਿੱਤਾ ਉਹਨਾਂ ਨੇ?
ਪੇਸ਼ ਸੇਮ ਡੇ ਕਰਨਾ ਹੁੰਦਾ ਅਰੈਸਟ ਕਰਨ ਤੋਂ ਬਾਅਦ?
FIR ਦਾ 24 ਘੰਟੇ ਦੇ ਵਿੱਚ।
ਹਾਂ, 24 ਘੰਟੇ ਲਾ ਲਓ।
ਦੂਜੇ ਦਿਨ ਪੇਸ਼ ਕਰਿਆ ਨਾ, ਕਹਿੰਦੇ ਤਾਂ ਕਾਗਜ਼ੀ ਤਾਂ ਸਾਨੂੰ ਦੱਸਿਆ ਗਿਆ ਦੂਜੇ ਦਿਨ ਪੇਸ਼ ਕਰਿਆ।
ਹੂੰ
ਕੋਰਟ 'ਚ ਗਏ ਨੇ ਸਾਡੇ ਬੰਦੇ ਤੇ ਪਰ ਆਰਡਰ ਪਹਿਲੇ ਦਿਨ ਦਾ ਹੀ ਲਿਆ ਹੋਇਆ।
ਹੂੰ
ਇਹ ਜਿਹੜਾ ਸਾਰਾ ਕੁਝ ਹੈ ਕਿ ਡੇਟ ਵੀ ਗਲਤ FIR ਦੀ, ਨਾਮ ਵੀ ਗਲਤ ਤੇ ਡੇਟ ਆਫ ਆਰਡਰ ਵੀ ਗਲਤ, ਇਹ ਕਿਤੇ ਤੁਹਾਡੇ ਖਿਆਲ 'ਚ ਪੈਨ ਮਿਸਟੇਕ ਹੈ?
ਹੂੰ ਹੂੰ ਹੂੰ
ਇਹ ਕਲੈਰੀਕਲ ਮਿਸਟੇਕ ਹੈ। ਜੇ ਇੰਨੀਆਂ ਕਲੈਰੀਕਲ ਮਿਸਟੇਕ ਮਿਸ ਨੇਹਾ ਜਿੰਦਲ ਦੀ ਕੋਰਟ 'ਚ ਹੋ ਰਹੀਆਂ ਨੇ, ਜਿਹੜੀ ਸੀਨੀਅਰ ਸਬ ਡਿਵੀਜ਼ਨ ਜੱਜ ਹੈ, ਤਾਂ ਮੇਰਾ ਖਿਆਲ ਉਹਨੂੰ ਨੌਕਰੀ ਛੱਡ ਦੇਣੀ ਚਾਹੀਦੀ ਹੈ। ਜਿਹੜੀ ਆ ਤਿੰਨ ਲਾਈਨਾਂ ਦਾ ਆਰਡਰ ਠੀਕ ਨਹੀਂ ਕਰ ਸਕਦੀ, ਉਹ ਲੋਕਾਂ ਦੇ ਨਾਲ ਫੈਸਲੇ ਕਿ ਕੱਲ੍ਹ ਨੂੰ ਉਹ ਸੈਸ਼ਨ ਜੱਜ ਬਣ ਜਾਂਦੀ ਹੈ।
ਹੂੰ
ਸੈਸ਼ਨ ਜੱਜ ਕੋਲ ਫਾਂਸੀ ਦਾ ਹੁਕਮ ਸੁਣਾਉਣ ਦਾ ਹੱਕ ਹੈ, ਹਾਈ ਕੋਰਟ ਉਹਨੂੰ ਸਿਰਫ ਕਨਫਰਮ ਕਰਦੀ ਹੈ।
ਹੂੰ ਹੂੰ
ਤੇ ਜਿਹਨੂੰ ਆਹ ਤਿੰਨ ਗੱਲਾਂ ਜਿਹੜੀਆਂ ਇਹ ਗੱਲਾਂ ਆਮ ਬੰਦੇ ਨੂੰ ਪਤਾ ਹੈ, ਕਲਰਕ ਨੂੰ ਪਤਾ ਹੈ ਵੀ ਡੇਟ ਠੀਕ ਲਿਖੀ ਦੀ ਹੈ, ਟਾਈਮ ਠੀਕ ਲਿਖੀ ਦਾ ਹੈ ਤੇ ਆਰਡਰ ਦੇ ਵਿੱਚ ਜਿਹੜਾ ਕੋਈ ਨੰਬਰ ਹੋਵੇ ਉਹ ਠੀਕ ਲਿਖੀ ਦਾ ਹੈ, ਨਾਮ ਠੀਕ ਲਿਖੀ ਦਾ।
ਹੂੰ ਹੂੰ
ਇਹਨੇ ਨਾਮ ਵੀ ਗਲਤ, ਕੱਲ੍ਹ ਨੂੰ ਮੇਰੇ ਆਧਾਰ ਕਾਰਡ 'ਚ ਨਾਮ ਮੇਰਾ ਪਿਆਰਾ ਲਾਲ ਲਿਖਿਆ ਹੋਵੇ ਕੱਲਾ, ਮੰਨ ਲੈਣਗੇ ਏਅਰਲਾਈਨ ਵਾਲੇ ਵੀ ਹਾਂ ਇਹੀ ਪਿਆਰਾ ਲਾਲ ਗਰਗ ਦਾ ਟਿਕਟ ਉਹੀ ਹੈ?
ਕਰੈਕਸ਼ਨ ਕਰਾ ਕੇ ਲਿਆਓ, ਉਹ ਤਾਂ ਕਹਿਣਗੇ।
ਹਾਂ, ਫਿਰ ਇਹ ਕੀ ਹੈ? ਫਿਰ ਡੇਟ ਗਲਤ ਹੋਵੇ, ਮੇਰੀ ਡੇਟ ਆਫ ਬਰਥ ਗਲਤ ਲਿਖੀ ਹੋਵੇ।
ਕੀ ਐਡੀ ਕਾਹਲੀ ਕੀ ਪੈ ਗਈ ਸੀ ਹੁਕਮਰਾਨਾਂ ਨੂੰ? ਕੀ ਲੱਗਦਾ ਪੁਲਿਸ ਪ੍ਰਸ਼ਾਸਨ ਦੇ ਅਫਸਰਾਂ ਨੂੰ?
ਕਾਲੀ ਹੁਕਮਰਾਨ ਕੀ, ਉੱਤੋਂ DGP ਹੋਰ ਹੁਕਮਰਾਨ ਭਗਵੰਤ ਮਾਨ ਤੇ ਹਰਪਾਲ ਚੀਮਾ ਰਲੇ ਹੋਏ ਇਸ ਗੱਲ ਤੇ ਸੀ ਵੀ ਉਹਦੀ ਚਮਚੀ ਮਾਰ ਰਹੇ ਨੇ ਕੇਜਰੀਵਾਲ ਦੀ। ਕੇਜਰੀਵਾਲ ਦੀ ਚਮਚੀ ਮਾਰ ਕੇ ਭਗਵੰਤ ਮਾਨ ਕੋਸ਼ਿਸ਼ ਕਰਦਾ ਕਿ ਮੈਂ ਰਹਿ ਜਾਂ CM, ਉਹਨੂੰ ਲਾਹੁਣ ਨੂੰ ਫਿਰਦੇ ਸੀ, ਰੋਜ਼ ਖਬਰਾਂ ਆਉਂਦੀਆਂ ਨੇ।
ਨਹੀਂ, ਤੁਹਾਨੂੰ ਲੱਗਦਾ ਵੀ ਕੇਜਰੀਵਾਲ ਦੇ ਲਈ ਮਾਲੀ ਐਡਾ ਵੱਡਾ ਸੀਰੀਅਸ ਟੌਪਿਕ ਹੈ ਕਿ ਉਹਨਾਂ ਨੇ ਕਿਹਾ ਪਰਚਾ ਕਰਾ ਦਿਓ ਜਾ ਕੇ? ਕੇਜਰੀਵਾਲ ਕੋਲ ਇੰਨਾ ਟਾਈਮ ਹੈ?
ਕਿਉਂ ਜੇ ਰੋਜ਼ ਕੇਜਰੀਵਾਲ ਦੀ ਹੋਣ ਦੇ, ਕੇਜਰੀਵਾਲ ਦੇ ਇੰਨੇ ਤਾਂ ਉਰੇ ਬੈਠੇ ਨੇ। ਪੰਜਾਬ ਤੁਹਾਡੇ ਖਿਆਲ 'ਚ ਇਹ ਭਗਵੰਤ ਮਾਨ ਚਲਾ ਰਿਹਾ? ਹਰੇਕ ਮਿਨਿਸਟਰੀ 'ਚ ਬੈਠੇ ਨੇ ਬੰਦੇ। ਵਿਕਾਸ ਕਮਿਸ਼ਨ ਬਣਾਇਆ ਇਹਨਾਂ ਨੇ, ਉਹਦੇ ਵਿੱਚ ਜਿਹੜੀ ਵਾਈਸ ਚੇਅਰਮੈਨ ਹੈਗੀ ਉਹ ਕਾਰਪੋਰੇਟ ਬਾਡੀ ਦੀ ਹੈ, ਜਿਹੜੇ ਤਿੰਨ ਮੈਂਬਰ ਲਾਏ ਨੇ ਉਹ ਬਾਹਰਲੇ ਨੇ ਪੰਜਾਬ ਤੋਂ, ਜਿਹੜੇ 8 9 8 ਫੈਲੋ ਲਾਏ ਨੇ ਉਹ ਵੀ ਬਾਹਰਲੇ।
ਅੱਛਾ, ਤੁਸੀਂ ਹੁਣੇ ਪ੍ਰੈਸ ਕਾਨਫਰੰਸ ਕਹਿ ਰਹੇ ਸੀ, ਕਹਿੰਦੇ ਯਾਰ ਭਗਵੰਤ ਮਾਨ ਇੱਕ ਮਜ਼ਾਕੀਆ ਚੰਗਾ, ਮਜ਼ਾਹੀਆ ਚੰਗਾ, ਇਹਦੇ ਕੋਲ ਰਾਜਨੀਤਿਕ ਤਜਰਬਾ ਨਹੀਂ ਹੈ, ਇਹਦੇ ਕੋਲ ਸਿਵਲ ਦਾ ਤਜਰਬਾ ਨਹੀਂ ਹੈ, ਪਰ ਉਹ ਮੁੱਖ ਮੰਤਰੀ ਹੈ, ਅਸੀਂ ਸੰਵਿਧਾਨ ਦੇ ਤੌਰ ਤੇ ਉਹਨੂੰ ਇੱਜ਼ਤ ਦਿੰਦੇ ਹਾਂ, ਹਨਾ, ਰਿਸਪੈਕਟ ਕਰਦੇ ਹਾਂ ਬਤੌਰ ਮੁੱਖ ਮੰਤਰੀ।
ਹਾਂ ਹਾਂ, ਬਿਲਕੁਲ ਦਿੰਦੇ, ਬਿਲਕੁਲ ਬਤੌਰ ਮੁੱਖ ਮੰਤਰੀ। ਹਾਂ,
ਤੇ ਮਾਲੀ ਦਾ ਸ਼ਬਦ ਤੁਸੀਂ ਡੈਰੋਗੇਟਰੀ ਮੰਨਦੇ? ਐਲਾਨਵੰਤ ਸਿਆਂ, ਮੁੱਖ ਮੰਤਰੀ ਨੂੰ ਐਲਾਨਵੰਤ ਸਿਆਂ, ਉਹ ਡੈਰੋਗੇਟਰੀ ਵਰਡ ਨਹੀਂ ਲੱਗਦੇ?
ਕਿਹੜਾ ਜੀ? ਨਾ, ਬਿਲਕੁਲ ਨਾ।
ਉਹ ਸ਼ਬਦਾਂ ਦੀ ਹੱਦ ਤੋਂ ਬਾਹਰ ਜਾਣ ਵਾਲੀ ਗੱਲ ਨਹੀਂ ਹੈ?
ਮੈਨੂੰ ਕਈ ਵਾਰ ਐਂ ਲੱਗਦਾ ਹੈ ਇਹ ਮਜ਼ਾਹੀਏ ਦੇ ਤੌਰ ਤੇ ਮੈਨੂੰ ਕਈ ਲਿਖਦੇ ਨੇ ਪਿਆਰੇ ਲਾਲ ਉਰਫ ਪਾੜੇ ਲਾਲ, ਉਹ ਪਾੜੇ ਲਾਲ ਕਹਿ ਦਿੰਦੇ ਨੇ।
ਅੱਛਾ, ਠੀਕ ਹੈ।
ਇਹੋ ਜਿਹੀਆਂ ਗੱਲਾਂ ਮੰਨ ਲੈਣੀਆਂ ਚਾਹੀਦੀਆਂ, ਸਾਡੇ ਸਮਾਜ 'ਚ ਚੱਲਦਾ ਹੈ।
ਅੱਛਾ,
ਸਾਡੇ ਸਮਾਜ ਦੇ ਵਿੱਚ ਤੁਸੀਂ ਦੱਸੋ ਮੈਨੂੰ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਨਾਲ ਕਰਾੜਾਂ ਦੋਸਤੀ ਕਦੇ ਨਾ ਆਵੇ ਰਾਸ, ਜੇ ਕਦ ਚੰਗੀ ਕਰੇ ਦੂਜੀ ਪੀਵੇ ਰਾਸ।
ਹਾਂ, ਹੂੰ ਹੂੰ
ਨਾਲ ਕਰਾੜਾਂ ਦੋਸਤੀ ਕਦੇ ਨਾ ਆਵੇ ਰਾਸ, ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਸ, ਜੇ ਕਦ ਚੰਗੀ ਕਰੇ ਦੂਜੀ ਪੀਵੇ ਰਾਸ।
ਬਿਲਕੁਲ ਠੀਕ ਹੈ।
ਹੁਣ ਇਹ ਆਣਾ ਕੋਈ ਜਵਾਕ ਤਾਂ ਨਹੀਂ ਜ਼ਰੂਰੀ ਹੋਣਾ, ਇਹ ਆਣਾ ਮੀਨ ਜਿਹੜਾ ਸਿਆਣਾ ਨਹੀਂ ਹੈ ਉਹਨੂੰ ਆਣਾ ਕਹਤਾ।
ਹੂੰ ਹੂੰ ਬਿਲਕੁਲ ਠੀਕ ਹੈ।
ਜੇ ਅਸੀਂ ਕਹੀਏ ਮੁੱਖ ਮੰਤਰੀ ਨੂੰ ਸਮਝ ਨਹੀਂ ਹੈ ਤੇ ਫਿਰ ਇਹ ਵੀ ਫਿਰ ਮਾਨਹਾਨੀ ਹੋ ਜੂ।
ਹੂੰ
ਉਹ ਕਹਿਣਗੇ ਜੀ ਤੁਸੀਂ ਕਹਤਾ ਮੁੱਖ ਮੰਤਰੀ ਨੂੰ ਸਮਝ ਨਹੀਂ ਹੈ।
ਮੈਂ ਇਹ ਕਿਹਾ ਨਾ, ਉਹਨੇ ਐਲਾਨਵੰਤ ਕਿਹਾ। ਇਹੋ ਜਿਹੀਆਂ ਗੱਲਾਂ, ਇਹ ਨਾਮ ਇੱਕ ਦੂਜੇ ਦੇ ਰੱਖਣੇ ਇਦਾਂ ਦੇ, ਇਹ ਕੋਈ ਡੈਰੋਗੇਟਰੀ ਨਹੀਂ ਹੈ। ਐਲਾਨਵੰਤ ਕਿਉਂ ਕਿਹਾ ਜਾਂਦਾ ਹੈ? ਉਹ ਐਲਾਨ ਕਰਦੇ ਰਹਿੰਦੇ ਨੇ ਸਾਰਾ ਦਿਨ, ਇਹ ਕੋਈ ਉਹਨੂੰ ਡੈਰੋਗੇਸ਼ਨ ਨਹੀਂ। ਉਹਨੂੰ ਇੱਕ ਚਾਰ ਚੰਨ ਲਾਏ ਨੇ ਵੀ ਭਾਈ ਤੂੰ ਐਲਾਨ ਕਰਦਾ ਰਿਹਾ, ਤੂੰ ਐਲਾਨਵੰਤ ਹੈ।
ਉਹਨਾਂ ਨੂੰ ਕੀ ਫਿਰ ਚੁੱਭ ਜਾਂਦੀ ਹੈ ਗੱਲ ਯਾਰ ਕਿ ਮੈਂ ਚੀਫ ਮਿਨਿਸਟਰ, ਮੈਨੂੰ ਇਦਾਂ ਕਹਿ ਰਹੇ ਆ?
ਚੁੱਭ ਜਾਂਦੀ ਹੈ, ਫਿਰ ਕਾਨੂੰਨੀ ਕਾਰਵਾਈ ਕਰੇ ਨਾ। ਚੁੱਭ ਜਾਂਦੀ ਹੈ ਧੱਕੇ ਨਾਲ।
ਉਹੀ ਤਾਂ ਕੀਤੀ ਫਿਰ, ਉਹੀ ਤਾਂ ਕੀਤੀ।
ਨਾ ਨਾ ਨਾ, ਧੱਕੇ ਨਾਲ ਕੇਸ ਬਣਾਇਆ। ਸੁਣ ਲਓ, ਇੱਕ ਡਾਕਟਰ ਸ਼ਰੇਆਮ ਕਰਪਸ਼ਨ ਕਰਦਾ ਸੀ, ਉਹਨੂੰ ਜੀ ਧੱਕੇ ਨਾਲ ਫੜਨ ਦੀ ਕੋਸ਼ਿਸ਼ ਕਰੀ ਵਿਜੀਲੈਂਸ ਨੇ।
ਹਾਂ।
ਅੱਛਾ, ਕਿਹਾ ਤੁਸੀਂ ਧੱਕੇ ਨਾਲ ਤਾਂ ਇਹ ਕਿਵੇਂ ਫੜ ਲਿਆ? ਐਸਪੀ ਹੁੰਦੇ ਉਦੋਂ ਮਿਲੇ ਅਸੀਂ ਐਸੋਸੀਏਸ਼ਨ ਵੱਲੋਂ। ਨਹੀਂ ਨਹੀਂ, ਉਹ ਹਮੇਸ਼ਾ ਚੋਰੀ ਤਾਂ ਕਰਦੇ। ਮੈਂ ਕਿਹਾ ਹਾਂ ਕਰਦਾ, ਸ਼ਰੇਆਮ ਕਰਦਾ। ਮੈਂ ਤੂੰ ਆਪਦੀ ਘਰ ਦਾ ਆਪਰੇਸ਼ਨ ਕਰਾ, ਤੇਰੇ ਤੋਂ ਪੈਸੇ ਲਊਗਾ ਤੇ ਪਰ ਤੁਸੀਂ ਮੋੜ ਫਿੱਟ ਕਰੋ। ਕਹਿੰਦਾ ਉਹ ਫੜਿਆ ਨਹੀਂ ਜਾਂਦਾ। ਮੈਂ ਫਿਰ ਤੁਸੀਂ ਬੈਠੇ ਕਾਹਦੇ ਵਾਸਤੇ ਹੋ? ਕਹਿੰਦਾ ਜੇ ਅਸੀਂ ਫੜ ਲਿਆ ਫਿਰ ਕੀ ਇਤਰਾਜ਼ ਹੈ? ਮੈਂ ਕਿਹਾ ਫਿਰ ਤੁਸੀਂ ਕੱਲ੍ਹ ਨੂੰ ਸ਼ਰੀਫ ਨੂੰ ਵੀ ਫੜ ਲਓਗੇ ਧੱਕੇ ਨਾਲ ਤਾਂ। ਸੋ ਸਾਨੂੰ ਧੱਕੇ ਤੇ ਇਤਰਾਜ਼ ਹੈ, ਕਾਨੂੰਨ ਦੇ ਅਨੁਸਾਰ ਬਣਦਾ ਹੁੰਦਾ ਠੀਕ ਹੈ। ਮਾਲਵਿੰਦਰ ਸਿੰਘ ਮਾਲੀ ਨੂੰ ਅਰੈਸਟ ਕਰ ਲਿਆ। ਆ ਨੇਹਾ ਜਿੰਦਲ ਨੇ ਜਿਹੜਾ ਆਰਡਰ ਕਰਿਆ, ਇਹ ਆਰਡਰ ਜਸਟੀਫਾਈ ਕਰਦੇ ਨੇ ਜੇ ਸਭ ਕੁਝ ਗਲਤ ਹੈ? ਜੇ ਐਂ ਕਹਿਣਾ ਹੈ ਵੀ ਜੋ ਸਰਕਾਰ ਕਰੇ ਉਹ ਠੀਕ ਹੈ, ਆਪਦੇ ਘਰ ਤੇ ਲੱਗੀ ਅੱਗ ਹੈ, ਦੂਜੇ ਦੇ ਘਰ ਤੇ ਲੱਗੀ ਬਸੰਤ ਹੈ। ਕੋਈ ਨਹੀਂ ਜੀ ਨਾਮ ਗਲਤ ਹੋ ਗਿਆ ਤਾਂ ਕੀ ਹੋ ਗਿਆ, ਕੋਈ ਨਹੀਂ ਜੀ ਡੇਟ ਗਲਤ ਹੋ ਗਈ ਤਾਂ ਕੀ ਹੋ ਗਿਆ, ਕੋਈ ਨਹੀਂ ਜੀ ਜੇ 17 ਦੀ ਬਜਾਏ 16 ਪੈ ਗਈ ਤਾਂ ਕੀ ਗਲਤ ਹੋ ਗਿਆ। ਫਿਰ ਇਹ ਸਾਰੇ ਆਰਡਰ ਕਿਉਂ ਨਾ ਗਲਤ ਮੰਨਿਆ ਜਾਵੇ, ਜਿਹਨੂੰ ਨਾ ਨਾਮ ਪਤਾ ਹੈ, ਨਾ FIR ਦਾ ਡੇਟ ਪਤਾ ਹੈ, ਨਾ ਉਸ ਨੂੰ ਆਰਡਰ ਦੀ ਡੇਟ ਪਤਾ ਹੈ? ਜਾਂ ਤਾਂ ਇਹ ਆਰਡਰ ਗਲਤ ਹੈ ਜਾਂ ਇਹ ਕਰੇ ਪਹਿਲਾਂ ਗਿਆ ਤੇ ਉਸ ਤੋਂ ਬਾਅਦ FIR ਲਿਖੀ ਗਈ, ਉਹ ਕੋਈ ਨੰਬਰ ਹੋਰ ਹੈ।
ਤੁਸੀਂ ਚੰਡੀਗੜ੍ਹ ਵੀ ਆਪਾਂ 17 ਸੈਕਟਰ ਧਰਨਾ ਲਾਇਆ, ਤੁਸੀਂ ਪਟਿਆਲਾ ਜੇਲ੍ਹ ਦੇ ਵੀ ਬਾਹਰ ਧਰਨਾ ਲਾਣ ਗਏ, ਕੋਰਟ ਵੀ ਤੁਸੀਂ ਪਰਸੋਂ ਚੌਥੇ ਇਕੱਠੇ ਹੋਏ ਰਹੇ ਸੀਗੇ। ਆਵਾਜ਼ ਬੁਲੰਦ ਕਰ ਰਹੇ ਹੋ, ਸਿਸਟਮ ਰੋਕ ਰਿਹਾ?
ਸਿਸਟਮ ਤਾਂ ਰੋਕਦਾ ਹੀ ਹੈ। ਸਾਨੂੰ ਉੱਥੇ ਜੇਲ੍ਹ ਦੇ ਅੱਗੇ ਧਰਨਾ ਲਾਉਣ ਤੋਂ ਰੋਕਿਆ ਇਹਨਾਂ ਨੇ, ਸੁਪਰਡੈਂਟ ਨੇ, ਜਿਹਦੀ ਕੋਈ ਅਧਿਕਾਰ ਹੀ ਨਹੀਂ ਹੈ। ਕਹਿੰਦਾ ਇੱਥੇ ਨਹੀਂ ਮੈਂ ਧਰਨਾ ਲਾਉਣ ਦੇਣਾ। ਮੈਂ ਕਿਹਾ ਕੋਈ ਨਹੀਂ, ਮੈਂ ਆਉਣਾ।
ਚਾਰ ਦੀਵਾਰ ਦੇ ਅੰਦਰ ਸੁਪਰਡੈਂਟ ਹੈ, ਸੜਕ ਤੇ?
ਹਾਂ, ਸੜਕ ਦੇ ਉੱਤੇ ਸੁਪਰਡੈਂਟ ਥੋੜ੍ਹਾ। ਜਿਨ੍ਹਾਂ ਨੇ ਇਹੋ ਜਿਹੇ ਬੰਦੇ ਲਾ ਰੱਖੇ ਨੇ, ਜਿਨ੍ਹਾਂ ਨੂੰ ਇੰਨੀ ਵੀ ਸਮਝ ਨਹੀਂ ਹੈ ਵੀ ਤੂੰ। ਮੈਂ ਪਟਿਆਲਾ ਜੇਲ੍ਹ ਦੇ ਦੋ ਤਿੰਨ ਕਹਾਣੀਆਂ ਸੁਣਾ ਦਿੰਦਾ ਤੁਹਾਨੂੰ। ਪਟਿਆਲਾ ਜੇਲ੍ਹ ਇੰਨੀ ਮਾੜੀ ਹੈ, ਉੱਥੇ ਪਹਿਲਾਂ 1978 ਚ ਨਾਭੇ ਤੋਂ ਟੀਚਰ ਆਏ, ਐਜੀਟੇਟ ਕਰ ਰਹੇ ਸੀ। ਪਟਿਆਲਾ ਦੇ ਜੇਲ੍ਹ ਸੁਪਰਡੈਂਟ ਨੇ ਗੋਲੀ ਚਲਾਤੀ ਉਹਨਾਂ ਤੇ। ਮੈਂ ਹਸਪਤਾਲ ਸੀ, ਮੇਰੇ ਕੋਲ ਇਕੱਠੇ ਆ ਕੇ ਆ ਗਏ। ਫਿਰ ਡੀਸੀ ਕਹੇ ਨਹੀਂ ਜੀ ਉਹ ਐਂ ਹੋ ਗਿਆ, ਐਂ ਹੋ ਗਿਆ, ਗੋਲੀ ਚਲਾਈ ਦੀ ਹੈ। ਉਦੋਂ ਬਾਅਦ ਆ ਪਿੱਛੇ ਮੈਂ ਡਾਇਰੈਕਟਰ ਸੀਗਾ, ਉੱਥੇ ਅਸੀਂ ਸਾਰੇ ਜੇਲ੍ਹ ਸੁਪਰਡੈਂਟਾਂ ਨੂੰ ਬੁਲਾਇਆ ਨਸ਼ੇ ਬੰਦ ਕਰਨ ਵਾਸਤੇ ਜੇਲ੍ਹਾਂ ਚੋਂ, ਤੇ ਉਹ ਜੇਲ੍ਹ ਸੁਪਰਡੈਂਟ ਚੰਗਾ ਸੀ। ਉਹ ਕਹਿੰਦਾ ਦੇਖੋ ਜੀ ਗਰਗ ਸਾਹਿਬ, ਜਿੰਨਾ ਮਰਜ਼ੀ ਕਰ ਲਓ ਤੁਸੀਂ, ਸਾਡੀ ਵੀ ਜੇਲ੍ਹ 'ਚ ਨਸ਼ੇ ਵਿਕ ਰਹੇ ਨੇ। ਮੈਂ ਪੂਰਾ ਜ਼ੋਰ ਲਾ ਰਿਹਾ ਤਾਂ ਵੀ ਵਿਕ ਰਹੇ ਨੇ। ਇਹ ਪਟਿਆਲਾ ਜੇਲ੍ਹ ਦਾ ਕਿਰਦਾਰ ਹੈ। ਇਹ ਪਟਿਆਲਾ ਜੇਲ੍ਹ ਦੇ ਵਿੱਚ ਜੋ ਕੁਝ ਹੋ ਰਿਹਾ ਸਭ ਨੂੰ ਪਤਾ ਹੈ। ਸੋ ਪਟਿਆਲਾ ਜੇਲ੍ਹ ਨੂੰ ਭਗਵੰਤ ਮਾਨ ਦੀ ਡਿਊਟੀ ਬਣਦੀ ਸੀ, ਆਪਦੇ ਜੇਲ੍ਹ ਮੰਤਰੀ ਨੂੰ ਕਹਿੰਦਾ ਭਾਈ ਇਹਨੂੰ ਚੰਗੀ ਤਰ੍ਹਾਂ ਦੇਖੋ। ਭਗਵੰਤ ਮਾਨ ਖੁਦ ਹੋਮ ਮਿਨਿਸਟਰ ਹੈ, ਕਿਉਂਕਿ ਪੁਲਿਸ ਨੇ ਗਲਤ ਕਰਿਆ, ਤੁਹਾਡੇ ਖਿਆਲ 'ਚ ਉਹਨੂੰ ਪਤਾ ਨਹੀਂ ਹੈ।
ਨਹੀਂ,
ਭਗਵੰਤ ਮਾਨ ਜਾਣ ਕੇ ਚੁੱਪ ਕਰਦਾ। ਮੈਂ ਤਾਂ ਕਹਿਣਾ ਪੰਚਾਇਤਾਂ ਰਿਜ਼ੋਲਵ ਕਰੀਆਂ, ਮੈਨੂੰ ਕੀ ਪੁੱਛਿਆ? ਮੈਂ ਕਿਹਾ ਭਗਵੰਤ ਮਾਨ ਦੇ ਪੁੱਛੇ ਤੋਂ ਬਿਨਾਂ ਹੋ ਹੀ ਨਹੀਂ ਸਕਦੀਆਂ। ਬਾਅਦ ਚ ਦੇਖੋ ਉਹਦੇ ਸਾਈਨ ਹੋਏ ਨੇ ਫਾਈਲ ਤੇ। ਇਹ ਭਗਵੰਤ ਮਾਨ ਤੇ ਹਰਪਾਲ ਚੀਮਾ, ਇਹਨਾਂ ਦੀ ਟੱਕਰ ਹੈ। ਹਰਪਾਲ ਚੀਮਾ ਚਾਹੁੰਦਾ ਮੈਂ ਭਗਵੰਤ ਮਾਨ ਨੂੰ ਲਾਹ ਕੇ ਬਣ ਜਾ, ਤੇ ਭਗਵੰਤ ਮਾਨ ਕਹਿੰਦਾ ਮੈਂ ਪੈਰ ਗੱਡ ਕੇ ਰੱਖਾਂ।
ਆਪਸੀ ਟਸਲ ਹੈ।
ਆਪਸੀ ਟਸਲ ਦੇ ਵਿੱਚੋਂ ਮਾਰਦੇ ਚਮਚੀ ਕੇਜਰੀਵਾਲ ਦੀ ਨੇ, ਕਿਉਂਕਿ ਫੈਸਲਾ ਕੇਜਰੀਵਾਲ ਨੇ ਕਰਨਾ ਹੈ, 92 ਨੇ ਨਹੀਂ ਕਰਨਾ।
ਮਾਲੀ ਨਾਲ ਸਲੂਕ ਕਿੱਦਾਂ ਦਾ ਹੋ ਰਿਹਾ ਜੇਲ੍ਹ 'ਚ?
ਮਾਲੀ ਨਾਲ ਸਲੂਕ ਚੰਗਾ ਵੀ ਹੈ, ਮਾੜਾ ਵੀ ਹੈ। ਮਾੜਾ ਇਹ ਹੈ, ਐਲਓਪੀ ਵਜ਼ੀਰ ਦੀ ਪਾਵਰ ਹੈ ਉਹਨਾਂ ਕੋਲੇ, ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਫਰੂਟ ਦੇਣਾ ਚਾਹੁੰਦੇ ਸੀ, ਮਿਲਣ ਗਏ, ਉਹ ਫਰੂਟ ਨਹੀਂ ਜਾਣ ਦਿੱਤਾ ਅੰਦਰ। ਇਹ ਮਾੜਾ ਸਲੂਕ ਹੀ ਹੋਇਆ ਨਾ, ਹੋਰ ਕੀ ਹੈ? ਸਾਨੂੰ ਧਰਨਾ ਮਾਰਨ ਤੋਂ ਰੋਕਣ ਦੀ ਕੋਸ਼ਿਸ਼ ਕਰੀ। ਫਿਰ ਕਿਤੇ ਉੱਤੋਂ ਪ੍ਰੈਸ਼ਰ ਪਿਆ ਹੋਊਗਾ, ਉਹਨਾਂ ਦੇ ਭਰਾ ਨੂੰ ਕਹਿ ਕੇ, ਅੱਜ ਮਾਲੀ ਸਾਹਿਬ ਨੇ ਦੱਸਿਆ ਸਾਨੂੰ, ਉਹਨਾਂ ਦੇ ਭਰਾ ਨੂੰ ਕਹਿ ਕੇ ਤੇ ਕਿਸੇ ਦੇ ਰਾਹੀਂ ਇਹ ਅਰਜ਼ੀ ਲਿਖਵਾਤੀ ਕਿ ਜੀ ਇਹਦੀ ਪੜਤਾਲ ਕਰੀ ਜਾਵੇ ਤੇ ਇਹਨੂੰ ਰੱਦ ਕਰਿਆ ਜਾਵੇ ਤੇ ਜਿਨ੍ਹਾਂ ਨੇ ਝੂਠਾ ਕੇਸ ਬਣਾਇਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਉਹ ਅਰਜ਼ੀ ਇਸ ਵਾਸਤੇ ਲਿਖਾਈ ਕਿਉਂਕਿ ਪੜਤਾਲ ਕਰਨ ਨੂੰ ਹੋਰ ਊਂ ਤਾਂ ਕੁਛ ਹੈ ਨਹੀਂ, ਤੇ ਉਹ ਕਾਗਜ਼ ਲਿਖਾਇਆ ਵੀ ਅਸੀਂ ਕਹਾਂਗੇ ਆਹ ਦੇਖ ਲਓ ਜੀ, ਆਪ ਹੀ ਪੜਤਾਲ ਮੰਗਦੇ ਨੇ। ਸੋ ਅਸੀਂ ਤਾਂ ਕੁਐਸ਼ ਕਰਾਉਣ ਦੀ ਗੱਲ ਕਰਦੇ ਹਾਂ।
ਤੁਰ ਪਿਓ ਕੁਐਸ਼ਿੰਗ ਵੱਲ?
ਬਿਲਕੁਲ ਤੁਰ ਪਿਆ। ਕੇਸ ਸਾਡਾ ਤਿਆਰ ਹੈ ਤੇ ਨਾਮੀ ਗ੍ਰਾਮੀ ਵਕੀਲ RS Cheema ਜੀ, ਉਹ ਉਹਨਾਂ ਨੇ ਤਿਆਰ ਕਰਿਆ। ਆਪ ਵੀਡੀਓ ਸੁਣ ਕੇ ਉਹਨਾਂ ਨੇ ਸਾਰਾ ਕੁਝ ਲਿਖਿਆ ਰਿਕਾਰਡ। ਅਸੀਂ ਟਰਾਂਸਲੇਸ਼ਨ ਕਰਕੇ ਭੇਜਿਆ ਸੀ। ਉਹ ਕਹਿੰਦੇ ਨਹੀਂ ਡਾਕਟਰ ਸਾਹਿਬ, ਮੈਂ ਇਕੱਲਾ ਆਪ ਹੀ ਸੁਣੂੰਗਾ ਤਾਂ ਕਿ ਕੋਈ ਗਲਤੀ ਨਾ ਹੋ ਜਾਏ ਕੋਰਟ 'ਚ। ਸੋ ਮੈਨੂੰ ਪੱਕਾ ਯਕੀਨ ਹੈ ਵੀ ਅਦਾਲਤ ਦੇ ਜਿੰਨੇ ਆ ਹੁਕਮ ਨੇ, ਜਿੰਨੇ ਮੈਂ ਤੁਹਾਨੂੰ ਦਿਖਾਏ ਨੇ, ਜਦ ਅਸੀਂ ਇਹ ਨਾਲ ਲਾ ਕੇ ਪੇਸ਼ ਕਰਾਂਗੇ ਤੇ ਕੁਐਸ਼ ਹੋਣਾ ਚਾਹੀਦਾ।
ਬਿਲਕੁਲ ਠੀਕ ਹੈ। ਸੋ ਕੁੱਲ ਮਿਲਾ ਕੇ ਜੇ ਆਪਾਂ ਇਹਦਾ ਨਿਚੋੜ ਕੱਢੀਏ, ਸਾਰ ਕੱਢੀਏ, ਕਹਿੰਦੇ ਜਨਤਾ ਕੀ ਇਹ ਹੈ ਲਲਕਾਰ, ਬੰਦ ਕਰੋ ਇਹ ਭ੍ਰਸ਼ਟਾਚਾਰ। ਇਹ ਵੀ ਤੁਹਾਡਾ ਸਮਾਜਿਕ ਭ੍ਰਸ਼ਟਾਚਾਰ ਹੈਗਾ। ਔਰ ਪੰਜਾਬ ਦੀ ਤੇ ਪੰਜਾਬੀਆਂ ਦੀ ਗੱਲ ਕਰ ਲਈਏ, ਹਮੇਸ਼ਾ ਸਾਡੇ ਹੱਕ ਇੱਥੇ ਰੱਖ ਲੜਨ ਦੀ ਉਹ ਇੱਕ ਆਪਾਂ ਕਹੀਏ ਤਰਜ਼ ਤੇ ਚੱਲਦੇ ਹਨ, ਤੇ ਜੇਕਰ ਤੁਸੀਂ ਸਾਡੇ ਬੋਲਣ ਦਾ ਹੱਕ ਹੀ ਸਾਡੇ ਤੋਂ ਖੋਹ ਲਓਗੇ, ਆਵਾਜ਼ ਬੁਲੰਦ ਕਰਨ ਦਾ ਹੀ ਖੋਹ ਲਓਗੇ, ਫਿਰ ਐਦਾਂ ਦੇ ਵਿਰੋਧ ਤੁਹਾਨੂੰ ਜਿਹੜਾ ਨਜ਼ਰ ਆਉਂਦੇ ਰਹਿਣਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।